ਕੜਵੱਲ ਤੇਰੀ ਸੋਚ ਤੇ,
ਕੜਵੱਲ ਸਾਹਿਬ, ਕੀ ਕਹੋਗੇ, ਅੱਜ ਪਹੁੰਚੇ ਹੋ ਲੁਧਿਆਣੇ ਦਫ਼ਤਰ ਦੇ ਵਿੱਚ, ਆਪਣੇ ਬੀਜੇਪੀ 'ਚ ਸ਼ਾਮਿਲ ਹੋ ਗਏ ਹੋ?
ਸ਼ਾਈਨ ਵੀਰੇ।
ਤੋਂ ਪਹਿਲਾਂ ਮੈਂ ਸਾਰਾ ਹੀ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਬੜਾ ਵੱਡਾ ਮਾਣ ਦਿੱਤਾ, ਤੇ ਉੱਥੇ ਹੀ ਮੈਂ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ, ਜਾਖੜ ਸਾਹਿਬ ਦਾ, ਅੰਬਾਨੀ ਜੀ ਦਾ, ਪਰਮਿੰਦਰ ਬਰਾੜ ਜੀ ਦਾ ਤੇ ਜ਼ਿਲ੍ਹਾ ਪ੍ਰਧਾਨ ਸਾਡੇ ਮਨੀਸ਼ ਧੀਮਾਨ ਜੀ ਦਾ। ਸੋ ਇਹਨਾਂ ਲੋਕਾਂ ਨੇ ਸਾਰਿਆਂ ਨੇ ਬੜਾ ਵੱਡਾ ਮਾਣ ਦਿੱਤਾ। ਪਾਰਟੀ ਦੇ ਵਿੱਚ ਬਹੁਤ ਵੱਡੀ ਪਾਰਟੀ ਆ। ਸੋ ਉਹਦੇ ਵਿੱਚ ਮੈਂ ਸਮਝਦਾ ਸੀ, ਮੈਂ ਸੜਕ ਤੇ ਆਪਣੀ ਗੱਡੀ ਲਾ ਕੇ ਖੜਾ ਸੀ ਕਿ ਜਿਵੇਂ ਸੜਕ ਤੇ ਇੱਕ ਪੱਤਾ ਸੁੱਕਿਆ ਪਿਆ ਹੁੰਦਾ, ਅੱਜ ਉਸ ਪੱਤੇ ਨੂੰ ਚੱਕ ਕੇ ਇਹਨਾਂ ਨੇ ਇੱਕ ਕਲਗੀ ਦਾ ਰੂਪ ਦਿੱਤਾ। ਸੋ ਮੈਂ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਆ, ਜਿਹੜੀ ਆਸ ਤੇ ਉਮੀਦ ਰੱਖ ਕੇ ਉਹਨਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਜਿਵੇਂ ਅਸੀਂ ਪਿਛਲੇ ਸਮੇਂ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਤੇ ਜਿਹੜਾ ਅੱਜ ਮੇਰੇ ਵੀਰ ਅੱਜ ਸਾਰੇ ਇੱਥੇ ਆਏ ਨੇ, ਇਹ ਉਸ ਗੱਲ ਦਾ ਸਬੂਤ ਆ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਸੇਵਾ ਕਰਕੇ ਲੋਕਾਂ ਨੂੰ।
ਸਰ, ਤੁਹਾਡੇ ਨਾਲ ਕਿੰਨੇ ਲੋਕ ਜਿਹੜੇ ਸ਼ਾਮਿਲ ਹੋਏ ਆ ਭਾਜਪਾ 'ਚ?
ਸੋ ਅੱਜ ਮੇਰੇ ਨਾਲ ਜਿਹੜੇ ਕਾਉਂਸਲਰ ਸਾਰੇ, ਸਾਡੇ ਜਿਹੜੇ ਟੀਮ ਦੇ ਕਾਉਂਸਲਰ ਵੀ ਸਾਰੇ, ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਜੀ, ਗੋਪੀ ਸਾਹਿਬ, ਤੇ ਉਸ ਤੋਂ ਬਾਅਦ ਆ ਗਏ ਸ਼ੀਰਾ ਜੀ ਕਾਉਂਸਲਰ, ਤੇ ਬਲਾਕ ਪ੍ਰੈਜ਼ੀਡੈਂਟ ਰਿੰਕੂ ਜੀ ਹੋ ਗਏ, ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕਾਹਲੋਂ ਸਾਹਿਬ ਹੋ ਗਏ। ਸੋ ਇਹ ਸਾਰੀ ਟੀਮ ਅੱਜ ਜਿਹੜੀ ਸਾਡੇ ਨਾਲ ਸ਼ਾਮਲ ਹੋਈ ਆ, ਸੋ ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਧੰਨਵਾਦ।
ਸਰ, ਪਿਛਲੇ ਦਿਹਾਤੇ ਦੇਖਿਆ ਜਾਵੇ, ਤੁਸੀਂ ਜਦੋਂ ਕਾਂਗਰਸ ਦੇ ਵਿੱਚ ਸੀਗੇ, ਡਿਵੈਲਪਮੈਂਟ ਨੂੰ ਲੈ ਕੇ ਕੁਝ ਨਵੀਆਂ ਚੀਜ਼ਾਂ ਲੈ ਕੇ ਆਏ ਸੀਗੇ। ਕੀ ਕਾਰਨ ਸੀਗਾ ਕਿ ਜਿਹੜਾ ਤੁਹਾਨੂੰ ਛੱਡ ਕੇ ਕਾਂਗਰਸ ਇੱਧਰ ਆਉਣਾ ਪੈ ਗਿਆ?
ਸੋ ਜਿਹੜਾ ਉਸ ਸਮੇਂ ਦੀ ਗੱਲ ਕਰਦੇ ਆ, ਉਸ ਸਮੇਂ ਦੇ ਵਿੱਚ ਜਿਹੜਾ ਸਮਾਂ ਮੈਨੂੰ ਦੇਖਣਾ ਪਿਆ, ਉਹਦਾ ਪ੍ਰੂਫ ਸਿਰਫ ਇੰਨਾ ਹੀ ਆ ਵੀ ਕੜਵੱਲ ਨੂੰ ਇਲੈਕਸ਼ਨ ਲੜਾ ਦਿਓ ਤੇ ਬਸ, ਉਦੋਂ ਇਹਦੇ ਦਾ ਕੋਈ ਕੰਮ ਨਹੀਂ ਹੈਗਾ। ਜੇ ਇਹਦਾ ਕੰਮ ਹੁੰਦਾ ਤਾਂ ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੁੰਦੀਆਂ ਸੀ, ਫਿਰ ਕੜਵੱਲ ਨੂੰ ਬੁਲਾ ਕੇ ਪੁੱਛਦੇ ਵੀ ਮਿੱਤਰਾ, ਕਿਹੜੇ ਵਾਰਡ ਤੋਂ ਕਿਹਨੂੰ ਲੜਾਉਣੀ ਆ। ਇਸ ਗੱਲ ਦਾ ਸਬੂਤ ਆ ਕਿ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਆਓ, ਉਦੋਂ ਇਹਨੂੰ ਕੋਈ ਟਿਕਟ ਨਹੀਂ ਦੇਣੀ, ਬਸ ਐਮਐਲਏ ਦੀ ਟਿਕਟ ਦੇ ਦਿਓ ਤੇ ਗੱਡੀ ਆਪਦੀ ਚਲਾਈ ਰੱਖੋ।
ਨਵਜੋਤ ਸਿੰਘ ਸਿੱਧੂ ਆਏ ਸੀਗੇ, ਰੈਲੀ ਵੀ ਕੀਤੀ ਇੱਕ ਬਹੁਤ ਵੱਡੀ।
ਸੋ ਮੈਂ ਉਹਨਾਂ ਦਾ ਅੱਜ ਵੀ ਬਹੁਤ ਧੰਨਵਾਦ ਕਰਦਾ। ਮੈਂ ਲੀਡਰਸ਼ਿਪ ਦਾ ਜਿਹੜੀ ਪ੍ਰੂਫ ਦਿੰਦਾ ਤੁਹਾਨੂੰ, ਜਿਹੜੀ ਬੀਜੇਪੀ ਦੀ ਲੀਡਰਸ਼ਿਪ ਅੱਜ ਮੈਨੂੰ ਘਰੋਂ ਲੈ ਕੇ ਗਈ ਬੁਲਾ ਕੇ, ਉਹਨਾਂ ਦੀ ਵਰਕਿੰਗ ਤੇ ਸਾਡੀ ਲੀਡਰਸ਼ਿਪ ਦੀ ਵਰਕਿੰਗ ਦੇਖੋ।
ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਸ਼ਹਿਰ 'ਚ ਕੀ ਹੋਇਆ। ਤੇ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਆਪਦੇ ਘਰੋਂ ਮੈਨੂੰ ਸਵੇਰੇ ਫੋਨ ਆਇਆ ਵੀ ਤੂੰ ਜਾਣਾ ਨਹੀਂ, ਤੇ ਮੈਂ ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਫਰਜ਼ ਨਿਭਾਉਂਦੇ ਹੋਏ ਮੈਨੂੰ ਆਪਣਾ ਰੋਕਣ ਦਾ ਯਤਨ ਕੀਤਾ। ਮੈਂ ਸਮਝਦਾ ਕਿ ਉਹਨਾਂ ਨੇ ਮੇਰੇ ਕੰਮ ਦੀ ਕਦਰ ਪਾਈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਜਿਹੜਾ ਮੈਂ ਫੈਸਲਾ ਲਿਆ ਤੇ ਅਸੀਂ ਉਹਦੀ ਮੈਂ ਉਹਨਾਂ ਕੋਲੋਂ ਮਾਫੀ ਮੰਗੀ ਵੀ ਹੁਣ ਮੈਂ ਨਹੀਂ ਰੋਕ ਸਕਦਾ ਕਿਉਂਕਿ ਮੈਂ ਕਮਿਟ ਕਰਦਾ।
ਸਰ, ਤੁਸੀਂ ਆਪਣੇ ਹਲਕੇ 'ਚ ਡਿਵੈਲਪਮੈਂਟ ਦੇਖ ਰਹੇ ਹੋ ਇਸ ਟਾਈਮ?
ਅਸੀਂ ਹੁਣ ਤੱਕ ਇਹਨਾਂ ਨੂੰ ਦੇਖਦੇ ਆਏ ਆ ਵੀ ਇਹ ਕੀ ਕਰਦੇ ਆਏ। ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹਨਾਂ ਨੇ ਕੀ ਕੀਤਾ। ਮੈਂ ਅੱਜ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ, ਪੁੱਛਿਆ ਨਹੀਂ ਜਾ ਸਕਦਾ, ਦੱਸਿਆ ਜਾ ਸਕਦਾ ਵੀ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਜਿਹੜੇ ਤੁਹਾਨੂੰ ਹਜ਼ਾਰ ਹਜ਼ਾਰ ਦੇ ਵਾਅਦੇ ਕਰਕੇ ਗਏ ਸੀ ਕਿ ਉਹਨਾਂ 'ਚੋਂ ਕੋਈ ਪੈਸਾ ਪਹੁੰਚਿਆ ਜਾਂ ਹੋਰ ਜਿਹੜੀਆਂ ਵੱਡੀਆਂ ਗੱਲਾਂ ਕੀਤੀਆਂ ਉਹਦੇ 'ਚੋਂ ਕੋਈ ਬੈਨੀਫਿਟ ਮਿਲਿਆ ਜਾਂ ਤੁਹਾਨੂੰ ਕੋਈ ਨੁਮਾਇੰਦਾ ਇਹੋ ਜਿਹਾ ਮਿਲਿਆ ਜਿਹੜਾ ਬੜਕ ਮਾਰ ਕੇ ਕੰਮ ਕਰਾਉਣ ਦੀ ਸਮਰੱਥਾ ਰੱਖਦਾ ਹੋਵੇ ਕਿਸੇ ਅਫਸਰ ਕੋਲ?
ਨਹੀਂ, ਹਲਕੇ ਦੇ ਵਿੱਚ ਦੇ ਲੋਕ ਕਹਿੰਦੇ ਨੇ ਕਿ ਬਿਜਲੀ ਦੇ ਬਿੱਲ ਜ਼ੀਰੋ ਆਏ ਆ।
ਬਿਜਲੀ ਦੇ ਬਿੱਲ ਜ਼ੀਰੋ ਆਏ ਤੇ ਬਿਜਲੀ ਦੇ ਬਿੱਲ ਭਰਨ ਵਾਲੇ ਇੰਡਸਟਰੀਲਿਸਟ ਵੀ ਖੜੇ ਆ ਨਾ, ਉਹ ਇਹ ਘਰੋਂ ਤਾਂ ਨਹੀਂ ਭਰ ਰਹੇ ਹੈਗੇ। ਉਹਦਾ ਬੋਝ ਕਿਹਦੇ ਪਾਇਆ ਜਾ ਰਿਹਾ? ਅੱਜ ਵੱਡੀ ਇੰਡਸਟਰੀ ਤੇ ਬੋਝ ਪਾਤਾ, ਜਿਹੜੇ ਮੀਡੀਅਮ ਇੰਡਸਟਰੀ ਤੇ ਬੋਝ ਪਾਤਾ, ਜਿਹੜਾ ਭਗਵੰਤ ਮਾਨ ਸਾਹਿਬ ਆਪਦੇ ਘਰੋਂ ਦੇਣ ਲੱਗ ਗਏ। ਪੈਸਾ ਤਾਂ ਉਹੀ ਲੋਕਾਂ ਦੇ ਘਰਾਂ ਚੋਂ ਲੈ ਕੇ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪੈਸਾ ਦੇ ਕੇ ਆਪਾਂ ਕਹਿੰਦੇ ਆ ਜੀ ਅਸੀਂ ਬੜਾ ਵੱਡਾ ਪੁੰਨ ਵਾਲਾ ਕੰਮ ਕਰਤਾ।
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ?
ਤੁਹਾਡੇ ਸਾਹਮਣੇ ਆ, ਰੋਜ਼ ਗੋਲੀਆਂ ਚੱਲਦੀਆਂ ਨੇ, ਇੰਡਸਟਰੀ ਦੇ ਭੱਜ ਰਹੇ ਨੇ, ਇੰਡਸਟਰੀ ਦੀ ਬਿਜਲੀ ਦੇ ਰੇਟ ਇੰਨੇ ਹੋ ਗਏ ਤੇ ਜਿਹੜਾ ਲਾਅ ਐਂਡ ਆਰਡਰ ਦੀਆਂ ਸਾਰੀਆਂ ਗੱਲਾਂ ਤੁਸੀਂ ਰੋਜ਼ ਦੇਖਦੇ ਹੋ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮਜ਼ਬੂਤ ਲੀਡਰਸ਼ਿਪ ਦੀ ਬੜੀ ਵੱਡੀ ਜ਼ਰੂਰਤ ਆ ਪੰਜਾਬ ਨੂੰ। ਜੇ ਮਜ਼ਬੂਤ ਲੀਡਰਸ਼ਿਪ ਆ, ਜਿਸ ਪਰਿਵਾਰ ਦਾ ਮੁਖੀ ਡਾਢਾ ਹੋਵੇ ਨਾ, ਉਹਦਾ ਪਰਿਵਾਰ ਹਮੇਸ਼ਾ ਕਾਮਯਾਬ ਹੁੰਦਾ।
ਤੇ ਹੁਣ ਹਲਕੇ ਨੂੰ ਕੀ ਆਪਣੇ ਵੱਲੋਂ ਸੁਨੇਹਾ ਦੋਗੇ?
ਸੋ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਨੂੰ ਕਰਾਉਣ ਦੇ ਵਿੱਚ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਅਸੀਂ ਕੰਮ ਕਰਾ ਕੇ ਦਿਖਾਵਾਂਗੇ, ਤੁਹਾਨੂੰ ਯਕੀਨ ਦਿਵਾਉਂਦਾ।
ਬੋਲੇ ਸੋ ਨਿਹਾਲ। ਚਲੋ ਭਾਈ ਜੀ, ਬੱਲੇ ਹੀ ਬੱਲੇ।
ਭਾਜੀ, ਸਰੋਪਾ ਕਿੱਥੇ? ਸਰੋਪਾ, ਸਰੋਪਾ ਪਾਓ ਜੀ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਭਾਈ ਇੱਧਰ ਜੀ, ਇੱਧਰ। ਕਮਲਜੀਤ ਸਿੰਘ ਕੜਵੱਲ, ਕੜਵੱਲ ਤੇਰੀ ਸੋਚ ਤੇ, ਕੜਵੱਲ ਤੇਰੀ ਸੋਚ ਤੇ। ਸਰਦਾਰ ਕਮਲਜੀਤ ਸਿੰਘ ਕੜਵੱਲ, ਸਰਦਾਰ ਕਮਲਜੀਤ ਸਿੰਘ ਕੜਵੱਲ। ਲੱਡੂ ਲੈ, ਲੱਡੂ, ਲਓ ਲਓ।